2024 ਦੀਆਂ ਲੋਕ ਸਭਾ ਚੋਣਾਂ, punjab ਦੇ ਵਿੱਚ ਮਾਹੌਲ ਲਗਾਤਾਰ ਭਖ ਰਿਹਾ ਹੈ। ਲੁਧਿਆਣਾ ਦੇ ਵਿੱਚ Congress ਨੇ Congress ਦੇ ਪ੍ਰਧਾਨ ਰਾਜਾ ਵੜਿੰਗ ਨੂੰ ਮੈਦਾਨ ਦੇ ਵਿੱਚ ਉਤਾਰਿਆ, ਪਰ ਜਿਸ ਤਰ੍ਹਾਂ ਦੇ ਬੋਲਬਾਣੀ, ਐਰੋਗੈਂਸੀ ਤੋਂ ਲੋਕ ਪਰੇਸ਼ਾਨ ਵੀ ਹੋਏ ਔਰ ਲੋਕ ਅੱਕ ਕੇ Congress ਛੱਡਣ ਲੱਗੇ। Congress ਨੂੰ ਵੱਡੇ ਝਟਕੇ ਲੱਗੇ, ਜਿੱਥੇ ਰਾਜਾ ਵੜਿੰਗ ਦਾ ਸਾਲਾ ਵੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਚਲਾ ਗਿਆ ਔਰ ਉਸ ਤੋਂ ਬਾਅਦ ਫਿਰ ਹੋਰ ਲੋਕ ਵੀ ਝਟਕਾ ਦੇ ਕੇ ਗਏ, ਖਾਸ-ਖਾਸ ਬੰਦੇ ਛੱਡ ਕੇ ਜਾ ਰਹੇ ਨੇ। ਔਰ ਲੁਧਿਆਣਾ ਤੋਂ ਇੱਕ ਕੌਂਸਲਰ ਪਰਵਿੰਦਰ ਸਿੰਘ ਲਾਪਰਾਂ ਵੀ ਪਾਰਟੀ ਛੱਡ ਚੁੱਕੇ ਆ। ਭਰੇ ਮਨ ਦੇ ਨਾਲ ਉਹਨਾਂ ਨੇ ਅਸਤੀਫਾ ਦਿੱਤਾ। ਐਨਐਸਯੂਆਈ ਤੋਂ ਲੈ ਕੇ ਯੂਥ Congress ਤੱਕ ਦਾ ਸਫ਼ਰ ਉਹਨਾਂ ਦਾ ਰਿਹਾ ਔਰ ਉਸ ਤੋਂ ਬਾਅਦ ਹੁਣ ਕੌਂਸਲਰ ਸੀਗੇ ਔਰ ਯੂਥ Congress ਦੇ ਵਾਈਸ ਪ੍ਰੈਜ਼ੀਡੈਂਟ ਵੀ ਸੀਗੇ। ਸਾਡੇ ਨਾਲ ਮੌਜੂਦ ਨੇ ਲਾਪਰਾਂ ਸਾਹਿਬ, ਨਾਲ ਗੱਲਬਾਤ ਕਰਦੇ ਆ। ਅਸਤੀਫਾ ਇਹਨਾਂ ਨੇ ਅੱਜ ਦਿੱਤਾ ਹੈ Congress ਤੋਂ ਔਰ ਰਾਹੁਲ ਗਾਂਧੀ ਹੁਣਾਂ ਨੂੰ ਅਸਤੀਫਾ ਭੇਜ ਦਿੱਤਾ ਉਹਨਾਂ ਨੇ, ਮੱਲਿਕਾਰਜੁਨ ਖੜਗੇ ਹੁਣਾਂ ਨੂੰ ਅਸਤੀਫਾ ਭੇਜ ਦਿੱਤਾ ਤੇ ਗੱਲਬਾਤ ਕਰਨਾ ਹੈ। ਲਾਪਰਾਂ ਸਾਹਿਬ, ਮੈਂ ਤੁਹਾਡਾ ਅਸਤੀਫਾ ਪੜਿਆ, ਬੜੇ ਭਰੇ ਮਨ ਦੇ ਨਾਲ ਲੱਗਿਆ, ਲੱਗਦਾ ਕਿ ਅਸਤੀਫਾ ਲਿਖਿਆ ਤੁਸੀਂ।
ਜਦੋਂ 22 ਸਾਲ ਤੁਸੀਂ ਕਿਸੇ ਪਾਰਟੀ ਨੂੰ ਦੇ ਦੋ, 18 ਸਾਲ ਦੀ ਉਮਰ 'ਚ ਮੈਂ National Students Union of India, NSUI ਜਿਹਨੂੰ ਐਬਰੀਵੇਸ਼ਨ ਤੋਂ ਸਾਰੇ ਜਾਣਦੇ ਨੇ, ਮੈਂ ਉਹਦਾ ਮੈਂਬਰ ਬਣਿਆ। 2008 'ਚ ਜਦੋਂ ਰਾਹੁਲ ਗਾਂਧੀ ਜੀ ਨੇ ਪਾਇਲਟ ਪ੍ਰੋਜੈਕਟ ਚਲਾਇਆ ਇਲੈਕਸ਼ਨਾਂ ਦਾ, ਉਦੋਂ ਮੈਂ ਬਲਾਕ ਪ੍ਰੈਜ਼ੀਡੈਂਟ ਬਣਿਆ। ਫਿਰ ਸਫ਼ਰ ਚੱਲਦੇ ਚੱਲਦੇ 2018 'ਚ ਕਦੋਂ ਮੈਂ punjab ਪ੍ਰਧਾਨਗੀ ਦੀ ਇਲੈਕਸ਼ਨ ਲੜਿਆ ਹਾਈ ਪਰਫਾਰਮਰ ਲਿਸਟ 'ਚ ਆ ਕੇ, ਜਿਹਦੇ ਸਿਰਫ 8 ਬੰਦਿਆਂ ਦਾ ਨਾਮ ਆਇਆ ਸੀ। ਤੇ ਫਿਰ ਦੁੱਖ ਤਾਂ ਹੁੰਦਾ ਹੀ ਹੈ। ਪਾਰਟੀ ਨੇ ਚਲੋ ਮੌਕੇ ਦਿੱਤੇ, ਕਾਉਂਸਲਰ ਦੀਆਂ ਦੋ ਚੋਣਾਂ ਲੜਿਆ 2012 ਤੇ ਉਸ ਤੋਂ ਬਾਅਦ 2018। 2018 ਆਪਾਂ ਬਹੁਤ ਵੱਡੇ ਫਰਕ ਨਾਲ ਜਿੱਤੇ। ਬਟ ਕਿਤੇ ਨਾ ਕਿਤੇ ਪਾਰਟੀ 'ਚ ਮੈਂ ਬਿਲਕੁਲ ਕਸੂਰ ਨਹੀਂ ਕੱਢਦਾ ਦਿੱਲੀ ਵਾਲਿਆਂ ਦਾ, ਕਿਉਂਕਿ ਉਹ ਤਾਂ ਗਰਾਊਂਡ ਰਿਐਲਿਟੀ ਤੋਂ ਵਾਕਫ ਹੀ ਹੈ ਨਹੀਂ। ਉਹ ਤਾਂ ਜੋ ਤੁਹਾਡੀ ਸਟੇਟ ਜਾ ਕੇ ਉੱਥੇ ਦੱਸੂਗੀ ਕਿ ਉੱਥੇ ਜੀ ਫਲਾਣ ਚੱਲ ਰਿਹਾ, ਫਲਾਣ ਚੱਲ ਰਿਹਾ, ਉਹਨਾਂ ਨੇ ਤਾਂ ਉਹ ਚੀਜ਼ ਤੇ ਵਿਸ਼ਵਾਸ ਕਰਨਾ। ਰਾਹੁਲ ਗਾਂਧੀ ਜੀ ਇੱਕੋ ਗਲਤੀ ਹੈ ਕਿ ਰਾਹੁਲ ਗਾਂਧੀ ਜੀ ਸਿਰਫ ਤੇ ਸਿਰਫ ਲੀਡਰਾਂ ਨੂੰ ਮਿਲਦੇ ਨੇ, ਉਹ ਵੀ ਵੱਡਿਆਂ ਨੂੰ, ਵਰਕਰ ਕੈਟਾਗਰੀ ਨੂੰ ਨਹੀਂ ਮਿਲਦੇ। ਜੋ ਗਰਾਊਂਡ ਰਿਐਲਿਟੀ ਹੈ, ਜੋ ਸੱਚਾਈ ਹੈ, ਉਹ ਵਰਕਰ ਨੂੰ ਪਤਾ ਹੁੰਦੀ ਹੈ। ਉਹ ਵਰਕਰ ਦੱਸ ਸਕਦਾ ਕਿ ਪਾਰਟੀ ਕਿੱਥੇ ਕਮਜ਼ੋਰ ਹੈ, ਪਾਰਟੀ ਨੂੰ ਕਿੱਥੇ ਤਕੜੇ ਹੋਣ ਦੀ ਲੋੜ ਹੈ। ਤੇ ਉਸ ਕਰਕੇ ਜਿਹੜਾ ਸੁੱਖ ਨਾਲ ਹੁਣ ਸਾਡਾ ਪੀਪੀਸੀਸੀ ਪ੍ਰੈਜ਼ੀਡੈਂਟ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਇੰਨਾ ਕੁ ਐਰੋਗੈਂਟ ਬੰਦਾ, ਨਾ ਉਹਨੂੰ ਬੋਲਣ ਦਾ ਪਤਾ ਹੈ, ਨਾ ਉਹਨੂੰ ਕੋਈ ਸਲੀਕਾ, ਨਾ ਤਮੀਜ਼ ਹੈ। ਤੇ ਉਸ ਤੋਂ ਬਾਅਦ ਜਿਹੜੇ ਹਾਲ ਹੀ 'ਚ ਬੈਂਸ ਬ੍ਰਦਰ ਸ਼ਾਮਲ ਕੀਤੇ ਨੇ, ਜਿਹੜੇ ਕਿ ਇਨਕਲਾਬੀ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਤੁਹਾਨੂੰ ਪਤਾ ਹੀ ਹੈ ਕੈਸੇ ਇਨਕਲਾਬ ਕਰਦੇ ਨੇ, ਉਹਨਾਂ ਤੇ ਕਿਹੜੇ ਕਿਹੜੇ ਪਰਚੇ ਚੱਲਦੇ ਨੇ। ਮੈਨੂੰ ਉਹਨਾਂ ਦਾ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ, ਕਿਉਂਕਿ ਤੁਹਾਡਾ ਚੈਨਲ ਪੂਰੇ ਪਰਿਵਾਰਕ ਲੋਕ ਦੇਖਦੇ ਨੇ, ਤੇ ਉਹ ਚੀਜ਼ਾਂ ਮੈਂ ਆਪਦੇ ਮੂੰਹੋਂ ਨਹੀਂ ਕੱਢੂੰਗਾ ਕਿ ਬੰਦਾ ਇੱਕ ਆਪਦੇ ਪਰਿਵਾਰ 'ਚ ਬਹਿ ਕੇ ਸੁਣ ਨਾ ਸਕੇ।
ਪਰ ਇਹੋ ਜੀ ਅਸਲ ਕਿਹੜੀ ਗੱਲ ਤੁਹਾਡੇ ਦਿਲ ਨੂੰ ਲੱਗੀ? ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬੈਂਸ ਬ੍ਰਦਰਜ਼ ਦਾ ਚਲੋ ਜ਼ਿਕਰ ਕੀਤਾ ਤੁਸੀਂ, ਜਾਂ ਰਾਜਾ ਵੜਿੰਗ ਦੀ ਆਕੜ ਦਾ ਜ਼ਿਕਰ ਕੀਤਾ ਕਿ ਆਕੜ ਖੋਰ ਆ, ਬੋਲਣ ਦੀ ਤਮੀਜ਼ ਨਹੀਂ ਹੈ, ਜਿਸ ਤਰੀਕੇ ਦੇ ਲਹਿਜੇ ਦੇ ਵਿੱਚ ਸਪੀਚਾਂ ਦੇਣੀਆਂ, ਜਿਸ ਲਹਿਜੇ ਦੇ ਵਿੱਚ ਗੱਲ ਕੀਤੀ, ਪਰ ਤੁਹਾਨੂੰ ਕਿਹੜੀ ਗੱਲ ਇਹੋ ਜੀ ਦਿਲ ਨੂੰ ਲੱਗੀ ਜਿਹੜੀ ਕਿ ਤੁਹਾਨੂੰ ਅਸਤੀਫਾ ਦੇਣਾ ਪਿਆ?
ਗੱਲ ਇਹੀ ਲੱਗੀ ਜੀ, ਕਿ ਤੁਸੀਂ ਬੈਂਸ ਬ੍ਰਦਰ ਨੂੰ ਸ਼ਾਮਲ ਕਰ ਰਹੇ ਹੋ। ਅਸੀਂ ਪਿਛਲੇ 15-20 ਸਾਲਾਂ ਤੋਂ ਉਹਨਾਂ ਨਾਲ ਇੱਟ ਕੁੱਤੇ ਦਾ ਵੈਰ ਕਹਿ ਲਓ ਜਿਹਨੂੰ, ਉਹ ਚੀਜ਼ ਚੱਲ ਰਹੀ ਹੈ, ਤੇ ਉਸ ਤੋਂ ਬਾਅਦ ਤੁਸੀਂ ਸਾਡੇ ਸਿਰ ਤੇ ਲਿਆ ਕੇ ਬਿਠਾ ਰਹੇ ਹੋ, ਅਸੀਂ ਕਿੱਥੋਂ ਜਰਾਂਗੇ ਜੀ? ਮੇਰੀ ਜ਼ਮੀਰ ਨੇ ਤਾਂ ਅਲਾਉ ਨਹੀਂ ਕੀਤਾ, ਬਾਕੀ ਕਾਉਂਸਲਰਾਂ ਦੀ ਜ਼ਮੀਰ ਨੇ ਵੀ ਨਹੀਂ। ਬਟ ਐਂ ਆ, ਕੋਈ ਵੋਕਲ ਹੁੰਦਾ, ਕੋਈ ਨਹੀਂ ਹੁੰਦਾ, ਕੋਈ ਬੰਦਾ ਸਹਿਣ ਸ਼ਕਤੀ ਵਾਲਾ ਹੁੰਦਾ। ਮੈਂ ਨਾ ਇਨਸਾਫੀ ਹੁੰਦੇ ਦੇਖ ਕੇ ਮੈਂ ਸਹਿ ਨਹੀਂ ਸਕਦਾ, ਇਸ ਕਰਕੇ ਮੈਂ ਅਸਤੀਫਾ ਦਿੱਤਾ।
ਜਿਹੜੀ ਪਾਰਟੀ ਦੇ ਵਿੱਚ ਬੰਦਾ ਸੋਚਦਾ ਕਿ ਇਸ ਪਾਰਟੀ ਨੂੰ ਆਪਾਂ 20 22 ਸਾਲ ਦੱਸਦੇ ਹੋ ਤੁਸੀਂ, 22 ਸਾਲ ਤੁਸੀਂ ਜਿਸ ਪਾਰਟੀ ਨੂੰ ਉੱਤੇ ਸਮਝ ਲਓ ਕਿ ਜ਼ਿੰਦਗੀ ਦਾ ਬਹੁਤ ਜਿਹੜਾ ਉਹ ਸਮਾਂ ਹੁੰਦਾ ਗੋਲਡਨ ਟਾਈਮ, ਯੰਗ ਏਜ ਦੇ ਵਿੱਚ ਬੰਦਾ ਜ਼ਿਆਦਾ ਕੰਮ ਕਰ ਸਕਦਾ, ਚਲੋ ਜ਼ਿੰਦਗੀ ਦੇ ਪੜਾਅ ਹੁੰਦੇ ਆ, ਪਰ ਜਿਸ ਪਾਰਟੀ ਨੂੰ ਤੁਸੀਂ 22 ਸਾਲ ਦਿੱਤੇ ਹੋਣ, ਉਹ ਪਾਰਟੀ ਛੱਡਣੀ ਸੌਖੀ ਨਹੀਂ ਹੁੰਦੀ। ਪਰ ਤੁਸੀਂ ਅਪਰੋਚ ਕੀਤੀ ਕਿਸੇ ਹੋਰ ਬੰਦੇ ਨਾਲ ਵੀ ਭਾਈ ਆਹ ਕੀ ਕਰ ਰਹੇ ਹੋ ਤੁਸੀਂ?
ਜੇ ਕੋਈ ਸੁਣੇ ਤਾਂ ਅਪਰੋਚ ਕਰੀਏ ਜੀ। ਹੁਣ 22 ਸਾਲ ਬੱਚੇ ਤੋਂ ਮੈਂ ਜਵਾਨ ਹੋਇਆ ਆ, ਹੁਣ ਮੇਰੇ ਚਿੱਟੇ ਧੌਲੇ ਵੀ ਆਉਣ ਲੱਗ ਗਏ, ਸਾਰਾ ਕੁਝ ਹੀ ਮੇਰਾ ਇਹ ਪਾਰਟੀ 'ਚ ਹੈ। ਮੈਂ ਬੈਂਸਾਂ ਵਾਂਗੂ ਤਾਂ ਹੈ ਨਹੀਂ ਵੀ 8 ਵਾਰ ਪਾਰਟੀ ਬਦਲ ਜੂੰਗਾ। ਮੈਂ ਤਾਂ ਬੜੇ ਭਰੇ ਮਨ ਨਾਲ ਅਸਤੀਫਾ ਲਿਖਿਆ। ਮੈਨੂੰ ਤਾਂ ਹਾਲੇ ਤੱਕ ਸਮਝ ਨਹੀਂ ਆ ਰਹੀ ਮੈਂ ਕਰਨਾ ਕੀ ਹੈ। ਕੋਈ ਮੇਰੇ ਕੋਲ ਆਪਸ਼ਨ ਨਹੀਂ ਹੈ, ਕੋਈ ਇਹ ਵੀ ਨਹੀਂ ਹੈ ਕਿ ਮੈਨੂੰ ਕਿਸੇ ਨੇ ਅਪਰੋਚ ਕੀਤਾ ਮੈਂ ਤਾਂ ਪਾਰਟੀ ਛੱਡੀ ਹੈ, ਕੋਈ ਮੈਨੂੰ ਇਹ ਨਹੀਂ ਕਿ ਮੈਨੂੰ ਕਿਸੇ ਨੇ ਡਰਾਇਆ ਧਮਕਾਇਆ। ਮੈਂ ਬੜੀ ਸੂਝ-ਬੂਝ ਨਾਲ ਜਦੋਂ ਮੈਂ ਸੋਚਿਆ ਕਿ ਮਨਾ ਜਦ ਪਾਰਟੀ ਆਪਦਾ ਆਪਣੇ ਆਪ ਨੂੰ ਸਾਨੂੰ ਆਪਣਾ ਸਮਝਦੀ ਨਹੀਂ ਹੈ ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂ ਇਹਦੇ 'ਚ?
ਅਪਰੋਚ ਤੁਸੀਂ ਕੀਤੀ, ਵੜਿੰਗ ਹੁਣਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਕਿ ਨਹੀਂ ਕੀਤੀ?
ਨਹੀਂ, ਵੜਿੰਗ ਹੋਣਾਂ ਨਾਲ ਗੱਲਬਾਤ 3-4 ਦਿਨਾਂ ਤੋਂ ਬੜੀ ਹਾਸੋਹੀਣੀ ਸਥਿਤੀ ਬਣੀ ਹੋਈ ਹੈ। ਉਹ ਹੈਗੇ ਕੋਈ ਪਰਸਨਲ ਰੀਜ਼ਨਸ ਹੈਗੇ ਪਰ ਜਿਹੜੇ ਨਹੀਂ ਕੈਮਰੇ ਤੇ ਦੱਸੇ ਜਾ ਸਕਦੇ। ਉਹ ਕੁਝ ਲੀਡਰਾਂ ਨੂੰ ਫੋਨ ਕਰਕੇ ਉਹ ਕਹਿ ਰਹੇ ਆ ਵੀ ਲਾਪਰਾਂ ਦਾ ਇਹ ਕਰ ਦੇਣਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਜਿੱਦੇ ਕਰੂਗਾ, ਮੈਂ ਕਿਹਾ ਮੈਂ ਕਿਹੜਾ ਫਿਰ ਬਰਾਬਰ ਨਹੀਂ ਭੱਜ ਸਕਦਾ।
ਧਮਕੀਆਂ ਦੇ ਰਹੇ ਤੁਹਾਨੂੰ?
ਵੀ ਧਮਕੀ ਨਹੀਂ ਕਹਿ ਸਕਦੇ, ਮੈਂ ਤੁਹਾਨੂੰ ਹਾਸੋਹੀਣੀ ਗੱਲਾਂ ਕਹਿ ਰਿਹਾ। ਮੈਂ ਕਿਸੇ ਦੀ ਧਮਕੀ ਤੋਂ ਡਰਦਾ ਨਹੀਂ, ਨਾ ਮੈਂ ਕਿਸੇ ਦੀ ਧਮਕੀ ਨੂੰ ਧਮਕੀ ਸਮਝਦਾ। ਅੱਜ ਤੱਕ ਨਾ ਕਿਸੇ ਤੋਂ ਡਰੇ ਆ।
ਅੱਜ ਕੱਲ੍ਹ ਤਾਂ ਧਮਕੀਆਂ ਵੀ ਦੇ ਰਹੇ ਆ ਨਾ, ਮੈਂ ਤਾਂ ਕਰਕੇ ਕਹਿ ਰਿਹਾ, ਅੱਜ ਕੱਲ੍ਹ ਤਾਂ ਮੀਡੀਆ ਨੂੰ ਵੀ ਧਮਕੀਆਂ ਦੇ ਰਹੇ, ਇਸ ਕਰਕੇ ਮੈਂ ਕਹਿ ਰਿਹਾ ਕਿ ਜਿਵੇਂ ਕਹਿ ਰਹੇ ਕਿ ਲਾਪਰਾਂ ਨੂੰ ਇਹ ਕਰਨਾ, ਮਤਲਬ ਡਾਇਰੈਕਟਲੀ ਕੀ ਕਹੋਗੇ ਮਤਲਬ?
ਕੋਈ ਨਹੀਂ, ਮੀਡੀਆ ਵਾਲਾ ਕੋਈ ਪੁੱਛ ਲਵੇ, ਉਹ ਧਮਕੀ ਦੇ ਕੇ ਦੇਖ ਲਵੇ, ਫਿਰ ਪਤਾ ਚੱਲ ਜੂਗੇ 25 ਤੇ 50 ਕਿਵੇਂ ਮੋੜੀਦੇ ਆ। ਜੱਟ ਉਹ ਵੀ ਤੇ ਜੱਟ ਮੈਂ ਵੀ ਆ। ਫਿਰ Parvinder ਸਿੰਘ ਲਾਪਰਾਂ, ਲਾਪਰਾਂ ਮੇਰਾ ਪਿੰਡ ਆ, ਗਿੱਲ ਮੇਰਾ ਗੋਤ ਆ, ਤੇ ਉਸ ਕਰਕੇ ਡਰਨ ਵਾਲਿਆਂ ਚੋਂ ਮੈਂ ਵੀ ਨਹੀਂ। ਜੇ ਹੁਣ ਕੋਈ ਸੋਚੇ ਕਿ ਡਰ ਕੇ ਮੇਰਾ ਮੂੰਹ ਬੰਦ ਕਰਾ ਲੂਗਾ, ਹੁਣ ਤਾਂ ਮੈਂ ਸੱਚ ਬੋਲੂੰਗਾ। ਕੋਈ ਨਹੀਂ, ਹਾਲੇ ਦੇਖਦੇ ਹਾਂ ਅੱਗੇ ਕੀ ਕਰਨਾ। ਹਾਲੇ ਮੈਂ ਸੋਚਿਆ ਨਹੀਂ ਵੀ ਅੱਗੇ ਕੀ ਕਰਨਾ। ਜੋ ਅੱਗੇ ਕਰਨਾ, ਜਿਵੇਂ ਫਿਊਚਰ ਕੋਰਸ ਆਫ ਐਕਸ਼ਨ ਹੋਊਗਾ, ਉਸ ਹਿਸਾਬ ਨਾਲ ਆਪਾਂ ਦੇਖ ਲਾਂਗੇ।
ਪ੍ਰਧਾਨ ਦੀ ਜਿਹੜੀ ਕੁਰਸੀ ਹੁੰਦੀ ਹੈ ਬਹੁਤ ਜ਼ਿੰਮੇਵਾਰ ਹੁੰਦੀ ਹੈ, ਜ਼ਿੰਮੇਵਾਰੀ ਬਾਕੀ ਸਾਰਿਆਂ ਨੂੰ ਤੁਸੀਂ ਨਾਲ ਲੈ ਕੇ ਜਾਣਾ। ਜੇ ਕੋਈ ਗੁੱਸੇ ਵੀ ਹੋਗਾ, ਚਲੋ ਜੱਫੀ ਪਾ ਕੇ ਮਨਾ ਲੈਂਦਾ ਬੰਦਾ, ਕਲਾਵੇ ਦੇ ਵਿੱਚ ਲੈ ਲੈਂਦਾ। ਕੀ ਲਾਪਰਾਂ ਹੋਣਾਂ ਨੂੰ ਕੋਸ਼ਿਸ਼ ਕੀਤੀ ਗਈ ਮਨਾਉਣ ਦੀ ਕਿ ਨਹੀਂ?
ਨਹੀਂ, ਕੋਈ ਕੋਸ਼ਿਸ਼ ਨਹੀਂ ਕੀਤੀ ਗਈ ਜੀ। ਇਸ ਬੰਦੇ ਨੂੰ ਤੁਸੀਂ ਸਾਲ ਹੋਰ ਪ੍ਰਧਾਨ ਛੱਡ ਦਿਓ, ਮੈਂ ਦਿਖਾ ਦੂੰਗਾ ਪੰਜਾਬ ਦੀ ਪੂਰੀ Congress ਖਾਲੀ ਹੋ ਜਾਣੀ ਹੈ।
ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹਿ ਸਕਦਾ।
ਬਹੁਤ ਬੰਦੇ ਛੱਡ ਛੱਡ ਕੇ, ਕੋਈ ਆਮ ਆਦਮੀ ਪਾਰਟੀ ਚਲਾ ਗਿਆ, ਕੋਈ ਬੀਜੇਪੀ ਚਲਾ ਗਿਆ, ਉਹਨਾਂ ਨੇ ਵੀ ਇਹੀ ਗੱਲਾਂ ਕਹੀਆਂ ਕਿ ਇਮੈਚੁਰ ਬੰਦਾ ਰਾਜਾ ਵੜਿੰਗ, ਜਿਹਦੇ ਕਰਕੇ ਲੋਕ Congress ਛੱਡ ਕੇ, ਦੇਖੋ ਐਮਐਲਏ ਸੀਗਾ ਔਰ ਉਹਨਾਂ ਨੇ ਉਹ ਛੱਡ ਕੇ ਚਲੇ ਗਏ ਚੱਬੇਵਾਲ ਹੋਣੀ, ਔਰ ਹੋਰ ਵੀ ਚਲੋ ਰੀਜ਼ਨਸ ਬਹੁਤ ਸਾਰੇ ਲੋਕਾਂ ਨੇ ਗਿਣਾਏ। ਕੋਈ ਕਹਿੰਦਾ ਕਿ ਅਸੀਂ ਅੱਕ ਕੇ ਜਾ ਰਹੇ ਹਾਂ, ਸਾਡੀ ਸੁਣਵਾਈ ਨਹੀਂ ਹੋ ਰਹੀ ਕਹਿੰਦੇ Congress ਦੇ ਵਿੱਚ।
ਮੈਂ ਤਾਂ ਰਾਹੁਲ ਜੀ ਤੇ ਹੈਰਾਨ ਆ, ਤੁਹਾਡੇ ਕੋਲ ਏਡੇ ਸੂਝਵਾਨ ਬੰਦੇ ਐ, ਆਪਣੇ ਪ੍ਰਤਾਪ ਸਿੰਘ ਬਾਜਵਾ ਜੀ ਹੈ, ਸੁਖਜਿੰਦਰ ਸਿੰਘ ਰੰਧਾਵਾ ਜੀ ਹੈ, ਭਾਰਤ ਭੂਸ਼ਣ ਆਸ਼ੂ ਜੀ ਹੈ, ਉਹਨਾਂ ਤੋਂ ਸੂਝਵਾਨ ਨਹੀਂ ਕੋਈ ਹੈਗਾ। ਮੈਂ ਉਹਨਾਂ ਨੂੰ Congress 'ਚ ਆਪਦਾ ਗੋਡਫਾਦਰ ਵੀ ਕਹਿੰਦਾ ਵੀ ਤੁਹਾਡੇ ਕੋਲ ਇੰਨੇ ਵਧੀਆ ਸੂਝਵਾਨ ਬੰਦੇ ਆ, ਤੁਸੀਂ ਕਹੇ ਜੇ ਮਤਲਬ ਇਮੈਚੁਰ ਬੰਦੇ ਨੂੰ ਲਾਇਆ। ਚਲੋ ਮੈਂ ਗਲਤ ਹੋਊਂਗਾ, ਚੱਬੇਵਾਲ ਜੀ ਗਲਤ ਹੋਣਗੇ, 10 ਬੰਦੇ ਹੋਰ ਗਲਤ ਹੋਣਗੇ, ਸਾਰਾ ਪੰਜਾਬ ਹੀ ਗਲਤ ਹੈ ਫਿਰ। ਕਿਤੇ ਤਾਂ ਕੋਈ ਰਾਜੇ ਵੜਿੰਗ ਨੂੰ ਵੀ ਆਪਦੇ ਮੱਥੇ ਤੇ ਮਗਰ ਹੱਥ ਮਾਰਨਾ ਚਾਹੀਦਾ ਐਂ ਕਰਕੇ ਵੀ ਕਿਤੇ ਉਹਨੂੰ ਸਮਝ ਹੀ ਆ ਜਾਏ ਵੀ ਕਿਤੇ ਮੈਂ ਗਲਤ ਕਿੱਥੇ ਆ। ਹਲੇ ਵੀ ਸੁਧਰ ਜੇ ਤਾਂ ਠੀਕ ਆ, ਨਹੀਂ ਤਾਂ Congress ਸਾਲ ਕੁ 'ਚ ਖਤਮ ਆ।
ਉਹ ਕਹਿੰਦੇ ਨਾ ਜੁੰਡਲੀ ਬੰਦੇ ਦੀ ਬਹੁਤ ਮਹੱਤਵ ਰੱਖਦੀ ਹੈ, ਬਹੁਤ ਮਾਇਨਾ ਰੱਖਦੀ ਹੈ ਜੁੰਡਲੀ। ਕਹਿੰਦੇ ਨੇੜੇ ਤੇੜੇ ਬੰਦੇ ਨੂੰ ਦੇਖ ਲੈਣਾ ਚਾਹੀਦਾ ਵੀ ਬੰਦੇ ਪੰਪ ਦੇਣ ਵਾਲੇ ਹੈ ਕਿ ਨਹੀਂ। ਉਹ ਕਹਿੰਦੇ ਕਿ ਵੜਿੰਗ ਦੇ ਨੇੜੇ ਤੇੜੇ ਦਾ ਸਰਕਲ ਜਿਹੜਾ ਉਹ ਪੰਪ ਦੇਣ ਵਾਲਾ ਜ਼ਿਆਦਾ। ਠੀਕ ਗੱਲ ਹੈ ਕਿ ਨਹੀਂ? ਤੁਸੀਂ ਤਾਂ ਘੇਰੇ 'ਚ ਰਹੇ ਹੋ, ਗੱਲ ਦਰੁਸਤ ਹੈ ਜਾਂ ਨਹੀਂ ਇਹ?
ਨਹੀਂ, ਮੈਂ ਘੇਰੇ ਤੋਂ ਤਾਂ ਬਾਹਰ ਹੀ ਰਿਹਾ, ਮੈਂ ਕਦੇ ਘੇਰੇ 'ਚ ਇੰਨਾ ਵੜਿਆ ਹੀ ਨਹੀਂ। ਮੈਂ ਤੁਹਾਨੂੰ ਸੱਚ ਦੱਸਦਾ, ਮੇਰੀ ਕਦੇ ਇੰਨੀ ਆਦਤ ਨਹੀਂ ਰਹੀ ਕਿ ਮੈਂ ਕਿਸੇ ਲੀਡਰ ਦੇ ਇੰਨਾ ਕੁ ਨੇੜੇ ਚੜ੍ਹਾਂ। ਤੇ ਉਸ ਕਰਕੇ ਠੀਕ ਹੈ, ਜਿਹੋ ਜਿਹੇ ਬੰਦੇ ਦੀ ਸੰਗਤੀ ਉਹੋ ਜਿਹੇ ਬੰਦੇ ਦੇ ਬੋਲ ਹੁੰਦੇ ਆ, ਉਹ ਫਿਰ ਤੁਹਾਨੂੰ ਉਹਨਾਂ ਸਪੀਚਾਂ 'ਚ ਝਲਕਦਾ ਹੀ ਹੈ, ਉਹ ਤਾਂ ਲੋਕਾਂ ਨੂੰ ਵੀ ਪਤਾ। ਬਸ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਬਠਿੰਡਾ ਨਹੀਂ ਲੁਧਿਆਣਾ ਹੈ, ਇੱਥੇ ਗੱਲ ਨਾਪੀ ਤੁਲੀ ਤੇ ਸੋਚ ਸਮਝ ਕੇ ਕਰੀਦੀ ਹੈ, ਕਿਉਂਕਿ ਇੱਥੇ ਦੇ ਲੋਕ ਬਹੁਤ ਸੂਝਵਾਨ ਤੇ ਸਿਆਣੇ ਨੇ। ਬਠਿੰਡੇ ਵਾਲੇ ਲੋਕ ਥੋੜ੍ਹੇ ਗਰਮ ਸੁਭਾਅ ਦੇ ਨੇ, ਉਹਨਾਂ ਨੂੰ ਤੁਹਾਡੀ ਗਰਮ ਗੱਲਾਂ ਵਧੀਆ ਲੱਗਦੀਆਂ ਹੋਣਗੀਆਂ, ਪਰ ਇੱਥੇ ਵਾਲੇ ਲੋਕ ਬਹੁਤ ਸ਼ਾਂਤ ਸੁਭਾਅ ਦੇ ਨੇ, ਕਿਉਂਕਿ ਪੰਜਾਬ ਦੀ ਧਰਤੀ ਪੰਜ ਦਰਿਆਵਾਂ ਦੀ ਧਰਤੀ ਹੈ ਤੇ ਹਰ ਦਰਿਆ ਟੱਪਦੇ ਬੰਦਿਆਂ ਦੀ ਨੇਚਰ ਬਦਲਦੀ ਹੈ, ਤਸੀਰ ਬਦਲ ਜਾਂਦੀ ਹੈ।
ਪਰ ਇੱਥੋਂ ਦੇ ਲੋਕ, ਚਲੋ ਤੁਸੀਂ ਇੱਥੋਂ ਕਾਉਂਸਲਰ ਵੀ ਹੋ, ਯੂਥ Congress ਦੇ ਇਲੈਕਟਿਡ ਵਾਈਸ ਪ੍ਰੈਜ਼ੀਡੈਂਟ ਰਹੇ ਹੋ ਤੁਸੀਂ।
ਮੈਂ ਹਰ ਇਲੈਕਸ਼ਨ ਯੂਥ Congress ਦੀ ਇਲੈਕਟਿਡ ਹੀ ਲੜੀ ਹੈ। 2008 'ਚ ਮੈਂ ਇਲੈਕਟਿਡ ਬਲਾਕ ਪ੍ਰੈਜ਼ੀਡੈਂਟ ਬਣਿਆ ਸੀ ਤੇ 2018 'ਚ ਇਲੈਕਸ਼ਨ ਲੜੀ ਸੀ ਮੈਂ ਪ੍ਰਧਾਨਗੀ ਦੀ, ਪਰ ਉਨੀਆਂ ਵੋਟਾਂ ਨਹੀਂ ਪਈਆਂ ਕਿਉਂਕਿ ਮੇਰੇ ਕੋਲ ਕੋਈ ਸਿਫਾਰਸ਼ ਨਹੀਂ ਸੀ। ਇੱਥੇ ਸਾਡੇ ਸਿਫਾਰਸ਼ ਵਾਲਾ ਸਿਸਟਮ ਬਹੁਤ ਚੱਲਦਾ ਤੇ ਜਿੰਨੀ ਕੁ ਵੋਟਾਂ ਮੈਨੂੰ ਪਈਆਂ ਉਸ ਹਿਸਾਬ ਨਾਲ ਮੈਨੂੰ ਪੋਸਟ ਮਿਲ ਗਈ।
ਚਲੋ ਤੁਸੀਂ ਬਹੁਤ ਮਿਹਨਤ ਵੀ ਕੀਤੀ ਹੈ ਔਰ ਇਹੋ ਜਿਹੇ ਲੋਕਾਂ ਦੀ ਲੋੜ ਹੁੰਦੀ ਆ ਪਾਰਟੀਆਂ ਨੂੰ, ਕਿਉਂਕਿ ਵਰਕਰ ਜਿਹੜਾ ਹੁੰਦਾ ਜਾਂ ਉਹ ਰੀੜ੍ਹ ਦੀ ਹੱਡੀ ਹੁੰਦਾ ਪਾਰਟੀ ਦੀ। ਕੋਈ ਵੀ ਪਾਰਟੀ ਹੋਵੇ, ਬੀਜੇਪੀ ਹੋਵੇ, ਉਹਦੇ 'ਚ ਸੰਗਠਨ ਅੱਡ ਤਰੀਕੇ ਨਾਲ ਕੰਮ ਕਰਦਾ, Congress ਦੇ ਵਿੱਚ ਚਲੋ ਅੱਡ ਸਟਰਕਚਰ ਆ, ਪਰ ਵਰਕਰ ਜਦੋਂ ਛੱਡ ਛੱਡ ਕੇ ਚਲਾ ਜਾਊਗਾ ਤਾਂ ਫਿਰ ਪਾਰਟੀ ਤਾਂ ਖਤਮ ਹੋ ਜਾਊਗੀ।
ਦੇਖੋ, ਤੁਹਾਡੇ ਕਹਿਣ ਵਾਂਗੂ ਇੱਥੇ ਪੰਪ ਦੇਣ ਵਾਲਿਆਂ ਦੀ ਵੱਧ ਲੋੜ ਆ, ਵਰਕਰ ਦਾ ਕੀ? ਉਹ ਕਹਿੰਦੇ ਵਰਕਰ ਤਾਂ ਹੀ ਆਪਦੇ ਬੋਲ ਬੋਲ ਕੇ ਹੀ ਵੋਟਾਂ ਇਕੱਠੀਆਂ ਕਰ ਲਾਂਗੇ। ਉਹ ਸਮਝ ਆ ਜਾਣੀ, 4 ਤਰੀਕ ਨੂੰ ਸਥਿਤੀ ਕਲੀਅਰ ਹੋ ਜਾਣੀ ਆ। ਰਾਜਾ ਵੜਿੰਗ ਜੀ ਨੂੰ ਪਤਾ ਚੱਲ ਜਾਣਾ ਵੀ ਜਿਹੜਾ ਇੱਥੇ ਕਹਿ ਰਹੇ ਨਾ ਮਸ਼ੀਨ ਤੇ ਬਟਨ ਬਹੁਤ ਨੱਪਿਆ ਜਾਣਾ ਪੰਜੇ ਵਾਲਾ, ਰਿਜ਼ਲਟ ਸਾਹਮਣੇ ਆ ਜਾਣੇ, ਪੰਜਾ ਚੌਥੇ ਨੰਬਰ ਤੇ ਆਉਣਾ, ਜਿੱਥੇ ਮਰਜ਼ੀ ਅੱਜ ਲਿਖ ਕੇ ਰੱਖ ਲਓ।
ਵੜਿੰਗ ਤਾਂ ਇਹ ਬੜਾ ਸ਼ੋਰ ਹੈ, ਕਹਿੰਦਾ ਜੋ ਮਰਜ਼ੀ ਕਰੋ ਕੋਈ ਨਾ, ਵੜਿੰਗ ਨੇ ਜਿੱਤਣਾ ਇੱਥੋਂ।
ਜਦੋਂ ਧਰਤੀ ਤੋਂ 2 ਫੁੱਟ ਪੈਰ ਉੱਪਰ ਹੋਣ ਨਾ ਤਾਂ ਸਿਰ ਨੂੰ ਹਵਾ ਠੰਡੀ ਲੱਗਦੀ ਹੁੰਦੀ ਹੈ ਤੇ ਉਦੋਂ ਲੱਗਦਾ ਹੁੰਦਾ ਆਪਾਂ ਸ਼ਿਮਲੇ ਘੁੰਮਦੇ ਹਾਂ, ਪਰ ਜਦੋਂ ਪੈਰ ਥੱਲੇ ਆਉਂਦੇ ਨਾ ਤੇ ਪੈਰ ਤਪਦੇ, ਉਦੋਂ ਪਤਾ ਚੱਲਦਾ ਵੀ ਫਿਰਦੇ ਆਪਾਂ ਰਾਜਸਥਾਨ ਦੀ ਧਰਤੀ ਤੇ ਹਾਂ।
ਬਾਹਰੀ ਕੈਂਡੀਡੇਟ ਨੂੰ ਕਿਹਾ ਜਾ ਰਿਹਾ ਕਿ ਲੁਧਿਆਣੇ ਤੋਂ ਬਾਹਰ ਦੇ ਨੇ ਰਾਜਾ ਵੜਿੰਗ ਹੋਣੀ, ਬਾਕੀ ਦੇ ਜੋ ਮਰਜ਼ੀ ਹੋਣ, ਬਾਕੀ ਦੇ ਕਹਿੰਦੇ ਲੁਧਿਆਣੇ ਦੇ ਭਾਵੇਂ ਬਿੱਟੂ ਹੋਣ ਜਾਂ ਪੱਪੀ ਪ੍ਰਾਸ਼ਰ ਹੋਣ ਜਾਂ ਬਾਕੀ ਦੇ ਜਿੰਨੇ ਵੀ ਕੈਂਡੀਡੇਟ ਲੜ ਰਹੇ ਆ, ਕਮਲਜੀਤ ਬਰਾੜ ਹੁਣੀ ਵੀ ਲੜ ਰਹੇ ਆ, ਉਹ ਕਹਿੰਦੇ ਕਿ ਮੈਂ ਵੀ ਇੱਥੋਂ ਦਾ ਨੇੜੇ ਦਾ ਹੀ ਹਾਂ, ਤੁਹਾਡੇ ਇਲਾਕੇ ਦਾ ਹੀ ਹਾਂ। ਪਰ ਕੀ ਇਸ ਚੀਜ਼ ਨੂੰ ਲੈ ਕੇ ਗਰਾਊਂਡ ਤੇ ਲੋਕ ਕੀ ਕਹਿੰਦੇ ਆ? ਤੁਸੀਂ ਕਾਉਂਸਲਰ ਵੀ ਹੋ, ਲਗਾਤਾਰ ਤੁਹਾਡਾ ਤੁਸੀਂ ਟੱਚ ਦੇ ਵਿੱਚ ਵੀ ਲੋਕਾਂ ਦੇ ਜ਼ਿਆਦਾ ਰਹਿੰਦੇ ਹੋ, ਲੋਕ ਕੀ ਕਹਿੰਦੇ ਆ ਗਰਾਊਂਡ ਦੇ ਉੱਪਰ?
ਦੇਖੋ, ਇਹ ਚੀਜ਼ਾਂ ਦਾ ਫਰਕ ਤਾਂ ਪੈਂਦਾ। ਲੋਕ ਚਾਹੁੰਦੇ ਆ ਕਿ ਜੋ ਸਾਡਾ ਨੁਮਾਇੰਦਾ ਹੋਵੇ, ਨੁਮਾਇੰਦਾ ਸਾਡਾ ਐਕਸੈਸੀਬਲ ਹੋਵੇ, ਸਾਨੂੰ ਪਤਾ ਹੋਵੇ ਆਹ ਉਹਦਾ ਘਰ ਹੈ, ਆਹ ਉਹਦਾ ਫੋਨ ਨੰਬਰ ਹੈ, ਆਹ ਜਾ ਕੇ ਅਸੀਂ ਘੰਟੀ ਮਾਰ ਕੇ ਉਹਨੂੰ ਉਠਾ ਲਈਏ, ਆਹ ਫੋਨ ਤੇ ਉਹਦੇ ਨਾਲ ਗੱਲ ਕਰਕੇ ਅਸੀਂ ਕੰਮ ਕਰਾ ਲਈਏ। ਤਾਂ ਸੋ ਇੰਨੀ ਕੁ ਗੱਲਾਂ ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ। ਐਕਸੈਸਿਬਿਲਟੀ ਮੈਟਰ ਕਰਦੀ ਹੈ, ਇਹ ਨਹੀਂ ਮੈਟਰ ਕਰਦਾ ਤੁਸੀਂ ਕਿੱਥੋਂ ਕਿੱਥੋਂ ਨਹੀਂ। ਤੇ ਸਾਰਿਆਂ ਨੂੰ ਹੀ ਪਤਾ ਕਿ ਐਕਸੈਸੀਬਲ ਕੌਣ ਹੈ।
ਪ੍ਰਤਾਪ ਬਾਜਵਾ ਉਹਨਾਂ ਦਾ ਤੁਸੀਂ ਜ਼ਿਕਰ ਕੀਤਾ, ਬਾਜਵਾ ਸਾਹਿਬ ਕਹਿੰਦੇ ਕਿ ਮੈਂ ਤਾਂ ਇੱਥੇ ਡੇਰਾ ਲਾ ਲੈਣਾ ਆ ਕੇ ਔਰ ਮੈਂ ਭਰਾ ਨੂੰ ਚੋਣ ਜਿਤਾ ਕੇ ਜਾਊਂਗਾ। ਕਦੇ ਹੋਈ ਉਹਨਾਂ ਨਾਲ ਰਾਬਤਾ ਕਾਇਮ ਹੋਇਆ ਕਿ ਨਹੀਂ?
ਨਹੀਂ, ਮੇਰਾ ਰਾਬਤਾ ਨਹੀਂ ਹੋਇਆ, ਪਰ ਦੇਖੋ ਉਹਨਾਂ ਤੇ ਪੰਜਾਬ ਦੀ ਜ਼ਿੰਮੇਵਾਰੀ ਹੈ, ਉਹ ਚਾਹ ਕੇ ਵੀ ਇੱਕ ਜਗ੍ਹਾ ਤੇ ਬਹਿ ਨਹੀਂ ਸਕਦੇ। ਸੋ ਉਸ ਕਰਕੇ ਮੇਰਾ ਉਹਨਾਂ ਦਾ ਤਾਂ ਕੋਈ ਗੁੱਸਾ ਗਿਲਾ ਹੀ ਹੈ ਨਹੀਂ। ਮੈਨੂੰ ਤਾਂ ਜਿੰਨੀ ਵਾਰ ਉਹ ਮਿਲੇ ਨੇ, ਮੈਨੂੰ ਆਪਦੇ ਬੱਚਿਆਂ ਵਾਂਗੂ ਪਿਆਰ ਕੀਤਾ। ਹਾਂ, ਤਾਂ ਮੈਂ ਬਾਜਵਾ ਸਾਹਿਬ ਦਾ ਤਾਂ ਇਹਦੇ 'ਚ ਕੋਈ ਕਸੂਰ ਹੀ ਨਹੀਂ ਹੈ। ਬਾਜਵਾ ਸਾਹਿਬ ਗ੍ਰੇਟ ਮੈਨ ਹੈ, ਅੱਛਾ ਬੰਦਾ।
ਕਦੇ ਵੈਸੇ ਹੁੰਦਾ ਉਹਨਾਂ ਦੇ ਨਾਲ ਹੁੰਦਾ ਰਿਹਾ ਕਿ ਨਹੀਂ? ਕਦੇ ਟੱਚ ਗਏ ਉਹਨਾਂ ਦੇ?
ਬਿਲਕੁਲ ਰਾਬਤਾ ਹੁੰਦਾ ਰਿਹਾ ਜੀ, ਵਧੀਆ ਬੰਦੇ ਨੇ, ਮੈਂ ਤੁਹਾਨੂੰ ਦੱਸ ਰਿਹਾ। ਮੈਂ ਹੁਣ ਜਿਹੜੇ ਬੰਦੇ 'ਚ ਨੁਕਸ ਹੈ ਨਹੀਂ ਉਹਦੇ 'ਚ ਕੀ ਕੱਢਾਂ? ਹੁਣ ਜਿਹੜੀ ਹੈ ਹੀ ਨੁਕਸ ਦੀ ਕਿਤਾਬ, ਉਹਦੇ 'ਚ ਮੈਂ ਚੰਗੀ ਗੱਲ ਨਹੀਂ ਉਹਦੇ ਬਾਰੇ ਕੋਈ ਬੋਲ ਸਕਦਾ। ਇਹ ਚੱਕਰ ਹੈ। ਸੋ ਰਾਹੁਲ ਜੀ ਨੂੰ ਆਪਦਾ ਪੀਸੀਸੀ ਪ੍ਰਧਾਨ ਚੁਣਨ ਲੱਗੇ ਇਹ ਚੀਜ਼ ਦੇਖਣੀ ਚਾਹੀਦੀ ਸੀ ਕਿ ਅੱਜ ਮੈਂ ਰਾਹੁਲ ਜੀ ਨੂੰ ਵੀ ਲਿਖਿਆ, "Please tame your PCC president." ਆਪਦੇ ਪੀਸੀਸੀ ਪ੍ਰਧਾਨ ਨੂੰ ਰਾਹੁਲ ਜੀ ਪਟਾ ਪਾਓ, ਨਹੀਂ ਤਾਂ ਇਹ ਜਿਹੜਾ ਨੁਕਸਾਨ ਕਰ ਰਿਹਾ ਦਿੱਲੀ ਤੱਕ ਪਹੁੰਚਦੇ ਟਾਈਮ ਨਹੀਂ ਲੱਗਣਾ।
ਲਾਪਰਾ, ਅੱਗੇ ਕੀ ਹੈ ਹੁਣ? ਸੋਚਿਆ ਕੀ ਹੈ ਤੁਸੀਂ ਜਾਂ ਕੀ ਸੋਚ ਕੇ? ਕਿਉਂਕਿ ਮੈਂ ਸਮਝ ਸਕਦਾ ਸਿਚੁਏਸ਼ਨ, ਉਹ ਸਿਚੁਏਸ਼ਨ ਜਦੋਂ ਤੁਸੀਂ ਅਸਤੀਫਾ ਦਿੱਤਾ 22 ਸਾਲ ਜਿਹੜੀ ਪਾਰਟੀ ਨੂੰ, ਤੇ ਅੱਗੇ ਦਾ ਕੀ ਸੋਚ ਕੇ ਦਿੱਤਾ ਅਸਤੀਫਾ?
ਹਲੇ ਨਹੀਂ ਕੁਛ ਨਹੀਂ ਸੋਚਿਆ। 22 ਸਾਲ ਦਿੱਤੇ ਪਾਰਟੀ ਨੂੰ, ਹਾਲੇ ਤਾਂ ਜਾ ਕੇ ਅੱਜ ਮੈਂ ਸੌਂਗਾ ਤੇ ਮੈਂ ਉਹਦਾ ਦਿਮਾਗ ਸ਼ਾਂਤ ਕਰਨ ਦੀ ਕੋਸ਼ਿਸ਼ ਕਰੂੰਗਾ। ਮੈਨੂੰ ਨਹੀਂ ਪਤਾ ਮੈਂ ਕੀ।
ਦਿਮਾਗ ਸ਼ਾਂਤ ਨਹੀਂ ਹੋਣਾ, ਮੈਨੂੰ ਪਤਾ ਇਲੈਕਸ਼ਨ ਆ ਔਰ ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਪਹੁੰਚ ਜਾਣਾ, ਬੀਜੇਪੀ ਵਾਲਿਆਂ ਨੇ ਵੀ ਪਹੁੰਚ ਜਾਣਾ, ਹੋ ਸਕਦਾ ਉਧਰੋਂ ਕਮਲਜੀਤ ਜਾਂ ਬਾਕੀ ਦੇ ਬਸਪਾ ਵਾਲੇ ਵੀ ਪਹੁੰਚ ਜਾਣ, ਭਾਈ ਲਾਪਰਾ ਸਾਹਿਬ ਸਾਡੇ ਨਾਲ ਆ ਜਾਓ।
ਨਹੀਂ ਦੇਖੋ ਜੀ, ਕਮਲਜੀਤ ਬਰਾੜ ਭਰਾ ਮੇਰਾ, ਮੇਰਾ ਵੱਡਾ ਵੀਰ ਹੈ, ਪਰ ਜਿੱਥੇ ਪਾਰਟੀ ਦੀ ਗੱਲ ਆਉਂਦੀ ਹੈ, ਅਸੀਂ ਪਾਰਟੀ ਨਾਲ ਸੀ। ਸੋ ਹੁਣ ਤੱਕ ਕਿਸੇ ਨੇ ਇੰਨਾ ਕੋਈ ਨਾ ਅਪਰੋਚ ਕੀਤਾ, ਨਾ ਮੈਂ ਕਿਸੇ ਦੇ ਰਾਬਤੇ 'ਚ ਆਇਆ। ਮੈਂ ਜ਼ਿਆਦਾਤਰ ਅੱਜ ਫੋਨ ਹੀ ਨਹੀਂ ਚੱਕ ਰਿਹਾ, ਕਿਉਂਕਿ ਮੇਰੇ ਕੋਲ ਜਵਾਬ ਹੀ ਹੈ ਨਹੀਂ। ਮੈਂ ਪਾਰਟੀ
ਤੁਹਾਡੇ ਅਸਤੀਫੇ ਤੋਂ ਬਾਅਦ ਲੀਡਰਾਂ ਦੇ ਫੋਨ ਆਏ ਬਾਕੀ ਪਾਰਟੀਆਂ ਦੇ?
ਟ੍ਰਿਕੀ ਕੁਐਸਚਨ ਹੈ, ਇਲੈਕਸ਼ਨ ਟਾਈਮ ਹੈ, ਬਿਲਕੁਲ ਆਏ ਆ ਤੇ ਬਹੁਤ ਤਰ੍ਹਾਂ ਦੀ ਆਫਰਾਂ ਵੀ ਆਈਆਂ, ਪਰ Parvinder Lapran ਆਫਰਾਂ ਵਾਲਾ ਨਹੀਂ ਹੈ। ਜੇ ਮੈਂ 22 ਸਾਲ ਇੱਕ ਪਾਰਟੀ ਨੂੰ ਦੇ ਸਕਦਾ ਇੰਨੀ ਛੋਟੀ ਉਮਰ 'ਚ, ਜਦੋਂ ਇੱਕ ਬੱਚਾ ਇਮੈਚੁਰ ਹੁੰਦਾ, ਉਹ ਉਸ ਉਮਰ 'ਚ ਆ ਕੇ 22 ਸਾਲ ਇੱਕ ਪਾਰਟੀ ਨੂੰ ਦੇ ਸਕਦਾ। ਹੁਣ ਤਾਂ ਮੈਂ 22 ਸਾਲ ਸਿਆਸਤ ਕਰ ਚੁੱਕਿਆ, ਇੰਨਾ ਕੁ ਤਾਂ ਮੈਂ ਹੰਢ ਚੁੱਕਿਆ। ਹਾਂ, ਫਿਊਚਰ ਜ਼ਰੂਰ ਦੇਖੂੰਗਾ ਆਪਦਾ ਤੇ ਦੇਖੂੰਗਾ ਕਿ ਕਿੱਥੇ ਮੇਰੀ ਸੈਟਿੰਗ ਪ੍ਰੋਪਰ ਕਿਸੇ ਪਾਰਟੀ ਨਾਲ ਜੈਲ ਹੁੰਦੀ ਹੈ, ਦੇਖੂੰਗਾ ਕਿਹੜੀ ਪਾਰਟੀ ਦੀ ਕੀ ਵੈਲਿਊਜ਼ ਆ। ਮੈਂ Congress ਵੈਲਿਊਜ਼ ਨਾਲ ਜੁੜਿਆ ਸੀ, ਬਟ ਉਹ Congress ਹੁਣ ਉਹ Congress ਰਹੀ ਨਹੀਂ।
ਇਹ ਤਾਂ ਸੁਪਨਾ ਦੇਖ ਰਹੇ ਨੇ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨ ਦਾ।
50 ਸੀਟਾਂ 40 ਸੀਟਾਂ ਲੈ ਕੇ ਇੱਥੇ ਤਾਂ ਇਹ ਨਹੀਂ ਪਤਾ ਵੀ 50 ਸੀਟਾਂ ਉਹਨਾਂ ਨੂੰ ਆ ਗਈਆਂ, 50 ਉਹਨਾਂ ਨੂੰ ਆ ਗਈਆਂ। ਚਲੋ ਪਰਮਾਤਮਾ ਨਾ ਕਰੇ ਇਹਨਾਂ ਨਾਲ ਕਦੇ ਐਵੇਂ ਹੋਵੇ, ਇਹਨਾਂ ਨੂੰ ਤਾਂ ਇਹ ਨਹੀਂ ਪਤਾ ਪ੍ਰਧਾਨ ਮੰਤਰੀ ਕਿਹਨੇ ਬਣਨਾ। ਇਹ ਤਾਂ ਉਹ ਹੋ ਜਾਣਾ ਵੀ ਵਿਆਹ ਤੇ ਜਾਣਾ, ਵਿਆਹ ਕਿਹਦਾ ਜੀ, ਸਾਰੇ ਪਾ ਕੇ ਜਾਣਗੇ ਆਪਣੇ ਸ਼ੇਰਵਾਨੀ, ਜਿਹਦਾ ਦਾਅ ਲੱਗੂਗਾ ਕੁੜੀ ਨਾਲ ਵਿਆਹ ਕਰਾ ਲੂਗਾ। ਐਂ ਹੋਇਆ ਕਦੇ? ਇਹ ਤਾਂ ਪਹਿਲਾਂ ਹੁੰਦਾ ਵੀ ਕਿਹਦੇ ਸਿਰ ਸਿਹਰਾ ਸਜਣਾ, ਤਾਂ ਸਿਹਰਾ ਜਿਹੜਾ ਕੋਈ ਇੱਕ ਬੰਦਾ ਪੋਸੀਬਲੀ ਕਰ ਹੀ ਨਹੀਂ ਪਾਇਆ, ਉਹ ਬੰਦਾ ਹੀ ਨਹੀਂ ਚੁਣ ਪਾਏ, ਤਾਂ ਉਹ ਕੀ ਕਰਨਗੇ?
ਪਰ ਆਸ਼ੂ ਹੁਣੀ ਵੀ ਕਹਿੰਦੇ ਨਾਲ ਨਹੀਂ ਚੱਲੇ ਜਾਂ ਨਾਲ ਚੱਲ ਰਹੇ ਆ? ਤੁਸੀਂ ਤਾਂ ਚਲੋ ਪਾਰਟੀ ਲਾਈਨ ਦੇ ਵਿੱਚ ਵੀ ਹੈਗੇ ਹੋ।
ਇਹ ਆਸ਼ੂ ਜੀ ਨੂੰ ਪਤਾ ਹੋਣਾ ਜੀ, ਉਹ ਮੇਰੇ ਬਹੁਤ ਵੱਡੇ।
ਲੁਧਿਆਣੇ ਦੀ Congress ਰਾਜੇ ਵੜਿੰਗ ਨਾਲ ਹੈਗੀ ਹੈ ਕਿ ਹੈ ਨਹੀਂ?
ਲੁਧਿਆਣੇ ਦੀ Congress ਭਾਰਤ ਭੂਸ਼ਣ ਆਸ਼ੂ ਨਾਲ ਹੈ। ਇਸ ਤੋਂ ਬਾਅਦ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ।
ਭਾਰਤ ਭੂਸ਼ਣ ਆਸ਼ੂ ਤਾਂ ਇੱਥੇ ਹੈ ਨਹੀਂ ਲੁਧਿਆਣੇ ਦੇ ਵਿੱਚ, ਉਹ ਤਾਂ ਕਹਿੰਦੇ ਯੂਪੀ ਪਹੁੰਚੇ।
ਬਿਲਕੁਲ ਲੁਧਿਆਣੇ 'ਚ ਨੇ, ਇੱਕ ਦਿਨ ਯੂਪੀ ਗਏ ਨੇ, ਬਿਲਕੁਲ ਗਏ ਨੇ, ਉਹ ਆਪਦੇ ਸਿਆਸੀ ਗੁਰੂ ਕੋਲ ਜਾ ਕੇ ਆਏ।
ਡਾਇਰੈਕਟਲੀ ਕਹਿੰਦੇ ਉਹ ਤੁਰੇ ਨਹੀਂ ਨਾਲ ਉਸ ਤਰੀਕੇ ਦੇ ਨਾਲ, ਜਾਂ ਫਿਰ ਕੋਈ ਬੰਦੇ ਦਾ ਜਦੋਂ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਦੌਰ ਹੈ ਨਾ, ਸੋਸ਼ਲ ਮੀਡੀਆ ਤੇ ਬੰਦਾ ਠਾਹ ਕਰਕੇ ਪੋਸਟ ਪਾਉਂਦਾ, ਭਾਈ ਭਾਈ ਫਲਾਨੇ ਦੇ ਥਾਂ ਤੇ ਪਹੁੰਚ ਗਿਆ ਅੱਜ ਮੈਂ, ਅੱਜ ਫਲਾਨੀ ਜੁਆਇਨਿੰਗ ਕਰਾਤੀ, ਅੱਜ ਭਰਾ ਦੇ ਨਾਲ ਫਲਾਨੀ ਥਾਂ ਤੇ ਪ੍ਰਚਾਰ ਕਰਾਇਆ।
ਨਹੀਂ, ਆਸ਼ੂ ਜੀ ਕਦੇ ਵੀ ਸੋਸ਼ਲ ਮੀਡੀਆ ਤੇ ਵੋਕਲ ਨਹੀਂ, ਉਹਨਾਂ ਦਾ ਕੰਮ ਬੋਲਦਾ। ਠੀਕ ਹੈ, ਉਹ ਉਹੀ ਦੱਸ ਸਕਦੇ ਵੀ ਕਿਉਂ ਉਹ ਫੋਟੋਆਂ 'ਚ ਨਹੀਂ ਹੈਗੇ, ਕੀ ਨਹੀਂ ਹੈਗੇ। ਉਹਨਾਂ ਨੂੰ ਸ਼ੌਂਕ ਹੀ ਹੈ ਨਹੀਂ ਫੋਟੋ ਦਾ ਮੇਰੇ ਹਿਸਾਬ ਨਾਲ।
ਤੇ ਕਹਿੰਦੇ ਟਿਕਟ ਉਹਨਾਂ ਨੂੰ ਮਿਲ ਰਹੀ ਸੀ ਔਰ ਪ੍ਰਧਾਨ ਸਾਹਿਬ ਨੇ ਟਿਕਟ ਕਟਵਾਤੀ ਔਰ ਆਪ ਆ ਗਏ ਇੱਥੇ ਆਪਣੇ ਆਪ ਨੂੰ ਜ਼ਿੰਦਾ ਰੱਖਣ ਲਈ, ਸਰਵਾਈਵਲ ਵਾਸਤੇ।
ਗਲਤ ਗੱਲ ਹੈ, ਜੇ ਭਾਰਤ ਭੂਸ਼ਣ ਆਸ਼ੂ ਟਿਕਟ ਚਾਹੁੰਦਾ ਤਾਂ ਟਿਕਟ ਘਰੇ ਤੁਰ ਕੇ ਆਉਣੀ ਸੀ। ਤਾਂ ਮੈਂ ਇਹੀ ਕਹਿੰਦਾ ਕਿ ਉਹ ਸ਼ਾਇਦ ਟਿਕਟ ਨਹੀਂ ਚਾਹੁੰਦੇ ਤਾਂ ਉਹਨਾਂ ਨੇ ਟਿਕਟ ਨਹੀਂ ਲਈ। ਇਹ ਗੱਲ ਗਲਤ ਹੋਊਗੀ ਵੀ ਉਹਨਾਂ ਨੂੰ ਟਿਕਟ ਨਹੀਂ ਮਿਲੀ। ਚਾਹੇ ਮੈਂ ਪਾਰਟੀ ਛੱਡੀ, ਪਰ ਮੈਂ ਝੂਠ ਨੂੰ ਝੂਠ, ਸੱਚ ਨੂੰ ਸੱਚ ਕਹੂੰਗਾ, ਕਿਉਂਕਿ ਮੇਰੀ ਆਦਤ ਹੈ ਪਾਣੀ ਵਾਂਗੂ ਸਾਫ਼ ਚੱਲਣ ਦੀ।
ਲੁਧਿਆਣੇ ਦੀ ਹਵਾ ਕੀ ਕਹਿੰਦੀ ਹੈ ਲਾਪਰਾਂ ਸਾਹਿਬ?
ਲੁਧਿਆਣੇ ਦੀ ਹਵਾ ਕਹਿੰਦੀ ਹੈ 1 ਤਰੀਕ ਦੀ ਇਲੈਕਸ਼ਨ ਆ, 4 ਨੂੰ ਰਿਜ਼ਲਟ ਆ, ਤੇ ਆਪਾਂ ਦੇਖਾਂਗੇ ਕੀ ਬਣੂ।
ਡਿਪਲੋਮੈਟਿਕ ਜਿਹਾ ਜਵਾਬ ਹੈ ਇਹ।
2-3 ਦਿਨ ਖੜ੍ਹ ਜਾਓ, ਫਿਰ ਆਪਾਂ ਜਵਾਬ ਸਪਸ਼ਟ ਵੀ ਕਰ ਲਾਂਗੇ।
ਫਿਰ ਹਵਾ ਬਣਾਓਗੇ ਜੀ, ਮਾਹੌਲ ਬਣਾਓਗੇ ਜੀ, ਲੱਗੇ ਹੋਏ ਹੋ ਸੋਚ ਵਿਚਾਰ ਕੇ ਡਿਸੀਜਨ ਲੈਣਾ ਜੋ ਵੀ ਲੈਣਾ।
ਜਿੰਨੀ ਮਿਹਨਤ ਕੀਤੀ ਜ਼ਿੰਦਗੀ 'ਚ, ਇੰਨਾ ਕੁ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ, ਲੱਕੜ ਤੇ ਹੱਥ ਹੈ, ਜਿੱਧਰ ਵੀ ਜਾਵਾਂਗੇ ਅਗਲੇ ਤਾਂ 35-40 ਹਜ਼ਾਰ ਦਾ ਫਾਇਦਾ ਹੀ ਕਰਾਂਗੇ, ਤੇ ਓਨਾ ਕੁ ਮਾਰਜਨ ਹੋਣਾ ਇਲੈਕਸ਼ਨ 'ਚ, ਇਹ ਵੀ ਦੇਖ ਲਿਓ। ਪੂਰੇ ਪੰਜਾਬ ਦੇ ਗੇੜੇ ਕੱਢੇ ਆ, ਵੋਟ ਚਾਹੇ ਇਕੱਲੇ ਲੁਧਿਆਣਿਓਂ ਪੈਣੀ ਆ, ਬਟ ਜਿੱਧਰ ਵੀ ਜਾਵਾਂਗੇ 35-40 ਹਜ਼ਾਰ ਕਮਾਵਾਂਗੇ।
ਚਲੋ, ਬੈਸਟ ਵਿਸ਼ੇਸ ਹੈ ਤੁਹਾਨੂੰ ਤੁਹਾਡੇ ਫਿਊਚਰ ਵਾਸਤੇ, ਜੋ ਵੀ ਤੁਸੀਂ ਕਰੋ ਪਰਮਾਤਮਾ ਅੰਗ ਸੰਗ ਸਹਾਈ ਹੋਵੇ ਤੁਹਾਡੇ। ਤਾਂ ਲਾਪਰਾਂ ਸਾਹਿਬ ਸਾਡੇ ਨਾਲ ਸੀਗੇ ਔਰ ਹੁਣ ਇਹਨਾਂ ਨੇ ਪਾਰਟੀ ਛੱਡ ਦਿੱਤੀ ਹੈ, Congress ਦਾ ਸਾਥ ਛੱਡ ਦਿੱਤਾ। ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਆਕੜਖੋਰ ਬੰਦੇ ਨੇ, ਐਰੋਗੈਂਸ ਨੇ ਔਰ ਐਰੋਗੈਂਟ ਨੇ, ਇਹ ਚੀਜ਼ ਦਾ ਜ਼ਿਕਰ ਵੀ ਉਹਨਾਂ ਨੇ ਆਪਦੇ ਅਸਤੀਫੇ ਦੇ ਵਿੱਚ ਵੀ ਕੀਤਾ। ਖੈਰ ਦੇਖਣਾ ਲੁਧਿਆਣੇ ਵਾਲਿਆਂ ਨੇ, ਕਿਉਂਕਿ ਲੁਧਿਆਣੇ ਦੇ ਵਿੱਚ ਹੁਣ ਵਿਰੋਧੀ ਪਾਰਟੀਆਂ ਨੇ ਇਹ ਗੱਲ ਵੀ ਕਹਿਣੀ ਸ਼ੁਰੂ ਕਰ ਦਿੱਤੀ ਹੈ ਕਿ ਲੁਧਿਆਣੇ ਦੇ ਲੋਕ ਜਿਹੜੇ ਆ ਉਹ ਬਾਹਰੀ ਉਮੀਦਵਾਰ ਨੂੰ ਮਨਜ਼ੂਰ ਨਹੀਂ ਕਰਨਗੇ। ਔਰ ਉੱਥੇ ਹੀ ਰਾਜੇ ਵੜਿੰਗ ਵਰਗੇ ਲੀਡਰਾਂ ਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਕਿ ਜਿਹੜੇ ਬੰਦੇ ਨੇ 22 ਸਾਲ ਇੱਕ ਪਾਰਟੀ ਨੂੰ ਦਿੱਤੇ ਆ, 22 ਸਾਲ ਦਾ ਸਮਾਂ ਬਹੁਤ ਹੁੰਦਾ, ਔਰ 22 ਸਾਲ ਜਿਹੜੇ ਬੰਦੇ ਨੇ ਆਪਣੀ ਕਿਸੇ ਪਾਰਟੀ ਨੂੰ ਦਿੱਤੇ ਆ ਉਹਦਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ ਸੀ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro Punjab TV, Ludhiana.